ਕੋਈ ਗੱਲ ਨਹੀਂ, ਮੈਂ ਜਾਊਂਗੀ, ਵੀਡੀਓ ਮੈਂ ਜ਼ਰੂਰ ਦੇਖੂੰਗੀ ਵੀ ਬਾਈ ਦੇਵ ਨੇ ਕਿਹਨੂੰ ਕਿਹਾ ਕੁੱਤੇ ਬਿੱਲੇ, ਠੀਕ ਹੈ।
ਠੀਕ ਹੈ ਨਾ? ਉਹਨੇ
Oh my God.
ਨੂੰ ਆਦੀ ਪਾਰਟੀ ਤੇ ਤੂੰ ਤਾਂ ਜਾਣਦੀ ਵੀ ਨਹੀਂ ਸੀ ਅਸੀਂ ਲੈਣ ਕੀ ਵਾਲੀ।
ਮੈਂ ਬੁਲਾਇਆ ਨਹੀਂ ਸੀ, ਮੈਂ ਤਾਂ ਕਿਹਾ ਸੀ ਬੁਲਾਇਆ ਨਹੀਂ ਸੀ ਰਾਤ ਮੇਰੇ ਲਾਈਵ ਦੇ ਵਿੱਚ।
ਹਾਂ,
ਉਹ ਸਾਲਾ ਦੁਨੀਆ ਦਾ ਸਾਡਾ ਤਾਂ ਬਣਦਾ।
Women.
ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਸੋ ਬਿਨਾਂ ਟਾਈਮ ਵੇਸਟ ਕੀਤੇ ਕਰਦੇ ਹਾਂ ਵੀਡੀਓ ਨੂੰ ਸਟਾਰਟ। ਤੇ ਜੇ ਤੁਸੀਂ ਮੇਰੇ ਚੈਨਲ ਤੇ ਪਹਿਲੀ ਵਾਰੀ ਵਿਜ਼ਿਟ ਕਰ ਰਹੇ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਇਦਾਂ ਦੀਆਂ ਹੋਰ ਵੀਡੀਓਜ਼ ਦੇਖਣ ਦੇ ਲਈ।
ਤੇ ਅੱਜ ਆਪਾਂ ਗੱਲ ਕਰਨ ਆਏ ਆ ਜੀ ਸਪੈਸ਼ਲ ਕਮਲ ਪਟਿਆਲਾ ਬਾਰੇ। ਸੋ ਮੈਨੂੰ ਫੋਨ ਆਇਆ ਸੀ ਅੱਜ ਸਵੇਰੇ ਕਮਲ ਪਟਿਆਲਾ ਭੈਣ ਦਾ, ਤੇ ਉਹ ਕਹਿੰਦੀ ਵੀ ਦੀਦੀ ਤੁਸੀਂ ਮਾੜਾ ਜਿਹਾ ਕੁੱਕੀ ਭੈਣ ਕੋਲੇ ਜਾਓ ਹਨਾ, ਤੇ ਮੈਂ ਕਿਸੇ ਨੂੰ ਕੁਛ ਮਾੜਾ ਚੰਗਾ ਨਹੀਂ ਬੋਲਦੀ, ਤੇ ਭੈਣ ਬਣ ਕੇ ਉਹਨੂੰ ਕਹਿ ਦਿਓ, ਮਾੜਾ ਜਿਹਾ ਸਮਝਾ ਦਿਓ। ਸੋ ਆਪਾਂ ਆਏ ਆ ਤੇ ਸੋ ਦੇਖਦੇ ਆ ਭੈਣ ਦਾ ਅੱਗੋਂ ਕੀ ਜਵਾਬ।
समझ रहे हो? समझ रहे हो आप?
ਲਓ ਜੀ, ਮਿਲੋ ਕਮਲ ਪਟਿਆਲਾ ਦੀ ਵਕੀਲ ਨੂੰ, ਜਾਂ ਫਿਰ ਤੁਸੀਂ ਕਹਿ ਸਕਦੇ ਹੋ ਵੀ ਕਮਲ ਪਟਿਆਲਾ ਦੀ ਵਿਚੋਲਣ ਨੂੰ। ਇਹ ਕੁੱਕੀ ਕਮੇਟੀਆਂ ਵਾਲੀ ਕੋਲੇ ਸਿਫਾਰਿਸ਼ ਲੈ ਕੇ ਆਈ ਹੈ ਕਮਲ ਦੀ ਵੀ ਤੁਸੀਂ ਦੋਨੇ ਜਾਣੀਆਂ ਸਮਝੌਤਾ ਕਰ ਲਓ, ਕਿਉਂਕਿ ਜਿਹੜੀ ਕਮਲ ਪਟਿਆਲਾ ਵਾ ਉਹ ਕਾਫੀ ਜ਼ਿਆਦਾ ਡਰੀ ਬੈਠੀ ਆ, ਬਿਪਤਾ ਦੇ ਵਿੱਚ ਆ, ਕਿਉਂਕਿ ਕੁੱਕੀ ਕਮੇਟੀਆਂ ਵਾਲੀ ਨੇ ਕਿਹਾ ਸੀਗਾ ਵੀ ਮੇਰੇ ਕੋਲੇ ਹੋਰ ਵੀ ਬਹੁਤ ਸਾਰਾ ਮਸਾਲਾ ਹੈਗਾ ਵਾ ਪਿਆ ਵਾ। It means ਕਿ ਇਹਦੇ ਕੋਲੇ ਬਹੁਤ ਸਾਰੇ ਉਹਨਾਂ ਦੇ ਸੀਕਰੇਟ ਪਏ ਨੇ, ਕਮਲ ਹੋ ਗਈ, ਸੀਆ ਹੋ ਗਈ, ਪਿੰਕੀ ਹੋ ਗਈ, ਜਿਹਦੇ ਕਰਕੇ ਉਹ ਡਰੀਆਂ ਬੈਠੀਆਂ ਨੇ। ਤੇ ਹੁਣ ਕਿਰਨਾਂ ਨੂੰ ਉਹਨਾਂ ਨੇ ਗੱਲ ਦੇ ਵਿੱਚ ਲੈਤਾ ਵਾ ਵੀ ਤੂੰ ਜਾ ਕੇ ਉਹਨੂੰ ਸਮਝਾ, ਉਹਦਾ ਮੂੰਹ ਬੰਦ ਕਰਾ। ਸੋ ਆਓ ਦੇਖਦੇ ਹਾਂ ਆਪਾਂ ਕੀ ਗੱਲਾਂ ਬਾਤਾਂ ਹੁੰਦੀਆਂ ਨੇ ਇਹਨਾਂ ਦੀਆਂ।
ਕਮਲ ਨੇ ਭੇਜਿਆ ਕਿ ਦੀਦੀ ਨੂੰ ਸਮਝਾ ਕੇ ਆ ਕਿ ਮੇਰੇ ਬਾਰੇ ਕੁਝ ਨਾ ਬੋਲਣ। ਅਸੀਂ ਕਿਸੇ ਬਾਰੇ ਕੁਝ ਨਹੀਂ ਬੋਲਦੇ, ਨਾ ਅਸੀਂ ਕਿਸੇ ਤੋਂ ਲੈਣਾਗਾ। ਮੈਂ ਇਹੀ ਕਹਿਣਾ ਚਾਹੂੰਗੀ, ਜੇ ਤੁਸੀਂ ਅ, ਅੱਜ ਮਤਲਬ ਤੁਹਾਡੇ ਫਾਲੋਅਰ ਵੱਧ ਗਏ ਨੇ ਜਾਂ ਸਬਸਕ੍ਰਾਈਬਰ ਵੱਧ ਗਏ ਨੇ, ਠੀਕ ਆ ਜੀ, ਮੈਂ ਇਹ ਨਹੀਂ ਕਹਿੰਦੀ ਤੁਹਾਡੇ ਕੋਲ ਚਾਰ ਪੈਸੇ ਆ ਗਏ ਤੁਸੀਂ ਲੋਕਾਂ ਨੂੰ ਕੁੱਤੇ ਬਿੱਲੇ ਸਮਝੋ। ਮੇਰੀ ਮੇਨ ਲੜਾਈ ਤੁਹਾਡੇ ਨਾਲ ਇਹ ਆ ਕਿ ਤੁਸੀਂ ਕੁੱਤੇ ਬਿੱਲੇ ਸਮਝੋ।
क्या बात है सर, क्या बात है सर।
ਆਹ ਗੱਲ ਬਿਲਕੁਲ ਸਹੀ ਕਹੀ ਹੈ ਕੁੱਕੀ ਆਂਟੀ ਨੇ ਵੀ ਜਦੋਂ ਇਹ ਵਲੋਗਰਾਂ ਕੋਲੇ ਚਾਰ ਪੈਸੇ ਆਉਣ ਲੱਗ ਜਾਂਦੇ ਨੇ, ਚਾਰ ਸਬਸਕ੍ਰਾਈਬਰ ਹੋ ਜਾਂਦੇ ਨੇ ਇਕੱਠੇ, ਤੇ ਫਿਰ ਇਹ ਕੁੱਤੇ ਬਿੱਲੀ ਸਮਝਣ ਲੱਗ ਜਾਂਦੇ ਨੇ ਆਡੀਅੰਸ ਨੂੰ। ਇਹ ਇਸ ਗੱਲ ਨੂੰ ਭੁੱਲ ਜਾਂਦੇ ਆ ਵੀ ਇਹੀ ਆਡੀਅੰਸ ਦੇ ਸਿਰ ਤੇ, ਇਹੀ ਲੋਕਾਂ ਦੇ ਸਿਰ ਤੇ ਤੁਸੀਂ ਇੱਥੇ ਤੱਕ ਪਹੁੰਚੇ ਹੋ, ਇਹੀ ਲੋਕਾਂ ਕਰਕੇ ਤੁਹਾਡੇ ਚਾਰ ਸਬਸਕ੍ਰਾਈਬਰ ਇਕੱਠੇ ਹੋਏ ਨੇ ਤੇ ਤੁਸੀਂ ਚਾਰ ਪੈਸੇ ਕਮਾਉਣ ਲੱਗੇ ਹੋ। ਤੇ ਇਹ ਗੱਲ ਕਮਲ ਲਈ ਤਾਂ ਬਿਲਕੁਲ ਸਹੀ ਕਹੀ ਹੈ ਕਿ ਕਮਲ ਤਾਂ ਸੱਚੀ, ਕਮਲ ਹੋ ਗਈ ਤੇ ਦੇਵ, ਇਹ ਦੋਨੇ ਮੀਆਂ ਬੀਬੀ ਲੋਕਾਂ ਨੂੰ ਸੱਚੀ ਕੁੱਤੇ ਬਿੱਲੇ ਸਮਝਦੇ ਆ। ਇਹ ਇੰਨਾ ਬੋਲਦੇ ਆ, ਇੰਨਾ ਬੋਲਦੇ ਆ ਲਾਈਵ ਦੇ ਵਿੱਚ, ਕਦੇ ਵਲੋਗਾਂ ਦੇ ਵਿੱਚ ਰਿਪਲਾਈ ਕਰਦੇ ਨੇ, ਇਹ ਇੰਨਾ ਪੁੱਠਾ ਸਿੱਧਾ ਬੋਲਦੇ ਨੇ ਆਡੀਅੰਸ ਨੂੰ।
बात तो सही है।
ਹੁਣ ਨਹੀਂ, ਬਾਕੀ ਮੈਂ ਤੁਹਾਡੇ ਤੋਂ ਕੀ ਲੈਣਾ ਦੇਣਾ?
ਉਹਨੇ ਤੈਨੂੰ ਕਿਹਾ ਹੀ ਨਹੀਂ, ਨਹੀਂ ਕਿਹਾ।
ਦੇਵ ਨੇ ਕਿਹਾ ਨਾ ਪੀ ਕੇ ਸ਼ਰਾਬ ਕਿਹਾ ਨਾ, ਤੂੰ ਜਾ ਜਾ ਕੇ ਵੀਡੀਓ ਦੇਖ ਪਹਿਲਾਂ ਉਹਦੀ, ਠੀਕ ਹੈ ਨਾ?
ਕੋਈ ਗੱਲ ਨਹੀਂ, ਮੈਂ ਜਾਊਂਗੀ, ਵੀਡੀਓ ਮੈਂ ਜ਼ਰੂਰ ਦੇਖੂੰਗੀ ਵੀ ਬਾਈ ਦੇਵ ਨੇ ਕਿਹਨੂੰ ਕਿਹਾ ਕੁੱਤੇ ਬਿੱਲੇ, ਠੀਕ ਹੈ, ਉਹ ਵੀ ਮੈਂ ਵੇਖੂੰਗੀ, ਕੋਈ ਗੱਲ ਨਹੀਂ।
ਉਹਨੇ ਨਾਲ ਦੀ ਨਾਲ ਕਿਸੇ ਨੇ ਕਿਹਾ ਕੁੱਤੀ ਕੀ ਬੋਲਦੀ, ਨਾਲ ਦੀ ਕੁੱਤੇ ਬਿੱਲੇ ਭੌਂਕਦੇ ਆ, ਭੌਂਕਣ ਤੋਂ।
ਵੈਸੇ ਮੈਂ ਤਾਂ ਕਮਲ ਦੀ ਵਿਚੋਲਣ ਤੇ ਹੈਰਾਨ ਆ ਵੀ ਜਦ ਇਹਨੂੰ ਪੂਰੀ ਗੱਲ ਦਾ ਪਤਾ ਹੀ ਨਹੀਂ ਹੈਗਾ, ਇਹਨੇ ਉਹ ਵੀਡੀਓ ਦੇਖੀ ਹੋਈ ਨਹੀਂ ਹੈਗੀ, ਉਹ ਲਾਈਵ ਦੇਖੇ ਨਹੀਂ, ਜਿਹਦੇ ਕਰਕੇ ਕੁੱਕੀ ਆਂਟੀ ਭੜਕੀ ਹੋਈ ਆ ਉੱਦਣ ਦੀ ਉਹਨਾਂ ਤੇ, ਉਹਨਾਂ ਨੂੰ ਬੋਲਣ ਲੱਗੀ ਹੋਈ ਆ, ਜਦੋਂ ਲਾਈਵ ਦੇਖਿਆ ਹੀ ਨਹੀਂ ਹੈਗਾ ਵੀ ਐਕਚੁਅਲ ਦੇ ਵਿੱਚ ਕੀ ਗੱਲ ਹੋਈ, ਕੀ ਗੱਲ ਦੇਵ ਨੇ ਕਹੀ।
ਤੇ ਫਿਰ ਇਹ ਕਿਵੇਂ ਉਹਦੀ ਵਕੀਲ ਬਣ ਕੇ, ਵਿਚੋਲਣ ਬਣ ਕੇ ਆ ਸਕਦੀ ਉਹਦੀ ਸਿਫਾਰਿਸ਼ ਲੈ ਕੇ? ਵੀ ਜਦ ਤੈਨੂੰ ਪਤਾ ਹੀ ਨਹੀਂ ਹੈਗਾ, ਜਾਂ ਤਾਂ ਤੂੰ ਪੂਰੀ ਤਰ੍ਹਾਂ ਉਹ ਤੋਂ ਗੱਲ ਪੁੱਛ, ਲਾਈਵ ਦੇਖ, ਤੂੰ ਦੇਖ ਵੀ ਹਾਂ ਐਕਚੁਅਲ ਦੇ ਵਿੱਚ ਗਲਤੀ ਕਿਹਦੀ ਹੈ, ਕੁੱਕੀ ਆਂਟੀ ਦੀ ਜਾਂ ਫਿਰ ਕਮਲ ਪਟਿਆਲਾ ਦੀ। ਜੇ ਤੈਨੂੰ ਲੱਗਦਾ ਵਾ ਵੀ ਹਾਂ ਕੁੱਕੀ ਆਂਟੀ ਦੀ ਗਲਤੀ ਹੈ, ਤੇ ਫਿਰ ਤੂੰ ਕਮਲ ਦੀ ਸਿਫਾਰਿਸ਼ ਲੈ ਕੇ ਆ ਇਹਦੇ ਕੋਲੇ ਵੀ ਭਾਈ ਇੱਦਾਂ ਨਹੀਂ ਇੱਦਾਂ, ਤੂੰ ਗਲਤ ਆ, ਤੂੰ ਬੱਸ ਕਰ, ਤੂੰ ਬੋਲ ਰਹੀ ਹੈ। ਜਦ ਤੈਨੂੰ ਤਾਂ ਗੱਲ ਹੀ ਨਹੀਂ ਪਤਾ ਹੈਗੀ, ਤੂੰ ਲਾਈਵ ਹੀ ਨਹੀਂ ਦੇਖਿਆ ਉਹਦਾ ਐਕਚੁਅਲ ਦੇ ਵਿੱਚ ਵੀ ਉਹਨੇ ਕੋਈ ਗੱਲ ਕਹੀ ਵੀ ਹੈ ਜਾਂ ਨਹੀਂ ਕਹੀ ਹੈਗੀ।
ਬਾਈ comment ਕਰਦੇ ਲਾਈਵ ਚ ਆ ਕੇ, ਬਾਈ ਬਣ ਕੇ ਤੁਸੀਂ ਇੱਕ ਦੂਜੇ ਦਾ ਨਾਂ ਨਾ ਲਿਖਿਆ ਕਰੋ, ਠੀਕ ਆ? ਐਵੇਂ ਤੁਸੀਂ ਨਾਂ ਲਿਖਦੇ ਹੋ ਹਨਾ, ਅਹ ਤੁਹਾਨੂੰ ਸਾਰਿਆਂ ਨੂੰ ਪਤਾ ਗਾ ਵੀ ਹੁਣ ਇਹਨਾਂ ਦੀ ਆ ਚੱਲ ਰਹੀ ਆ ਹਨਾ ਲੜਾਈ ਲੜੂਈ ਕੀ ਹੈਗਾ ਜਾਂ ਬਕਾਨਾ ਕੰਟਰੋਵਰਸੀ ਜਿਹੜੀ ਹੁੰਦੀ ਆ, ਤੁਸੀਂ ਜਾਣ ਬੁੱਝ ਕੇ ਹਨਾ।
ਕੰਟਰੋਵਰਸੀ ਚੱਲ ਰਹੀ ਆ।
ਇੱਥੇ ਕਿਰਨਾ ਬਠਿੰਡੇ ਵਾਲੀ ਬਿਲਕੁਲ ਗਲਤ ਆ, ਕਹਿੰਦੀ ਤੁਸੀਂ comment ਕਮੁੰਟ ਨਾ ਕਰਿਆ ਕਰੋ। ਇਹ ਉਹਨਾਂ ਦਾ ਜਿਹੜਾ ਲਾਈਵ ਆ ਉਹ ਪਬਲਿਕ ਹੁੰਦਾ ਵਾ, ਠੀਕ ਆ, ਕਿੰਨੀ ਪਬਲਿਕ ਦੇਖ ਰਹੀ ਹੁੰਦੀ ਹੈਗੀ ਤੇ ਲੋਕਾਂ ਨੂੰ ਪੂਰਾ ਰਾਈਟ ਹੁੰਦਾ ਵਾਗਾ ਵੀ ਕੋਈ ਵੀ comment ਕਰ ਸਕਦਾ ਵਾ, ਕੋਈ ਵੀ ਕੁਐਸਚਨ ਉਹਨਾਂ ਨੂੰ ਪੁੱਛ ਸਕਦਾ ਵਾ। ਇਹਦੇ ਵਿੱਚ ਇਹ ਨਹੀਂ ਹੁੰਦਾ ਹੈਗਾ ਗਾ ਕੋਈ ਵੀ ਰਿਸਟ੍ਰਿਕਸ਼ਨ ਵੀ ਆਹ ਗੱਲ ਨਹੀਂ ਪੁੱਛ ਸਕਦੇ, ਉਹ ਗੱਲ ਨਹੀਂ ਪੁੱਛ ਸਕਦੇ ਹੈਗੇ। ਪਰ ਇਹਨਾਂ ਵਲੋਗਰਾਂ ਦਾ ਆਪਦਾ ਦਿਮਾਗ ਹੋਣਾ ਚਾਹੀਦਾ ਵਾ ਵੀ ਅਸੀਂ ਕਿਵੇਂ ਸਾਰੇ ਆਡੀਅੰਸ ਦੇ ਸਾਰੇ ਕੁਐਸਚਨਾਂ ਨੂੰ ਅਸੀਂ ਕਿਵੇਂ ਹੈਂਡਲ ਕਰਨਾ ਵਾ। ਇਹ ਕਿਉਂ ਖਿੱਚ ਖਿੱਚ ਕੇ ਬੋਲਦੇ ਨੇ, ਪੁੱਠਾ ਸਿੱਧਾ ਬੋਲਦੇ ਨੇ? ਜੇ ਕਿਸੇ ਨੇ ਪੁੱਛਿਆ ਸੀਗਾ ਵੀ ਕੁੱਕੀ ਕਮੇਟੀ ਵਾਲੀ ਨਾਲ ਕੀ ਗੱਲ ਹੋਈ ਜਾਂ ਜੋ ਵੀ ਕੁਐਸਚਨ ਪੁੱਛਿਆ ਸੀਗਾ, ਤੇ ਫਿਰ ਇਹਨਾਂ ਨੂੰ ਪਿਆਰ ਨਾਲ ਉਹਦਾ ਆਨਸਰ ਕਰਨਾ ਚਾਹੀਦਾ ਸੀਗਾ ਸਹੀ ਢੰਗ ਨਾਲ। ਦੇਵ ਅੰਕਲ ਕਿਉਂ ਬੋਲਿਆ ਵੀ ਕੁੱਤੇ ਬਿੱਲੀ ਭੌਂਕਦੇ ਹੁੰਦੇ ਆ, ਭੌਂਕੀ ਜਾਣ, ਅਗਲੀ ਤਾਂ ਭੜਕੂਗੀ, ਫਿਰ ਅਗਲੀ ਤਾਂ ਬੋਲੂਗੀ। ਇਹਦੇ ਵਿੱਚ ਕੁਐਸਚਨ ਪੁੱਛਣ ਵਾਲੇ ਦਾ ਕੀ ਕਸੂਰ ਹੋਇਆ?
बात तो सही है। <laughs>
ਪਾਗਲ ਨਹੀਂ ਹੈਗੀ ਵੀ ਮੈਂ ਕਿਸੇ ਦੇ ਕਹਿ ਚੱਲੇ ਮੇਰੀ ਭੈਣ ਆ ਛੋਟੀ ਹੈ, ਮੇਰੇ ਕੋਲੇ ਆਈ ਆ, ਬਾਕੀ ਮੇਰੀ ਕੋਈ ਲੜਾਈ ਨਹੀਂ। ਬਾਕੀ ਹਾਂ, ਜਿਵੇਂ ਹੁਣ ਉਹ ਕਹਿੰਦੀ ਕਿ ਸੀਆ ਨੇ ਕਿਹਾ ਗਾ।
ਉਹ ਕਹਿੰਦੀ ਵੀ ਮੈਂ ਤਾਂ ਚਾਹ ਬਣਾਉਣ ਲੱਗੀ ਸੀ ਰਸੋਈ 'ਚ, ਮੈਨੂੰ ਤੁਸੀਂ ਕਮਲ ਇਹੀ ਗੱਲ ਕਹੀ ਆ ਵੀਰੇ, ਮੈਂ ਤਾਂ ਰੱਬ ਲੱਗਦੀ ਗੱਲ ਕਰੂੰਗੀ, ਨਾ ਮੈਂ ਤੇਰੀ ਤੇਰੀ ਮਾੜੀ ਕਰਾਂ ਨਾ ਮੈਂ ਇਹਦੀ ਮਾੜੀ ਕਰਾਂ, ਇਹ ਵੀ ਮੇਰੀ ਭੈਣ ਆ, ਤੂੰ ਵੀ ਮੇਰੀ ਭੈਣ ਆ। ਤੂੰ ਕਿਹਾ ਵੀ ਦੀਦੀ ਮੈਂ ਤਾਂ ਰਸੋਈ 'ਚ ਚਾਹ ਬਣਾਉਣ ਗਈ ਸੀਗੀ, ਇਹ ਤਾਂ ਕੈਮਰੇ 'ਚ ਲੱਗੀਆਂ ਪਈਆਂ।
बहुत तेज हो रहा है, बहुत तेज हो रहा।
ਇਹ ਗੱਲ ਸਰਾਸਰ ਝੂਠ ਕਹੀ ਹੈ ਕਮਲ ਪਟਿਆਲੇ ਵਾਲੀ ਨੇ। ਜਿਹਦੇ ਜਿਹਨੇ ਜਿਹਨੇ ਉਹਦਾ ਵਲੌਗ ਦੇਖਿਆ ਉਹ ਉਹਨਾਂ ਨੂੰ ਇਸ ਗੱਲ ਦਾ ਪਤਾ ਹੋਊਗਾ ਵੀ ਜਦੋਂ ਇਹ ਟੌਪਿਕ 'ਤੇ ਗੱਲ ਚੱਲ ਰਹੀ ਸੀਗੀ, ਇਹ ਤਿੰਨੇ ਚਾਰੇ ਜਣੀਆਂ ਬੈਠੀਆਂ ਸੀਗੀਆਂ, ਤਾਂ ਉਸ ਟਾਈਮ ਕਮਲ ਕੋਲ ਹੀ ਬੈਠੀ ਸੀ। ਕੋਈ ਉਹ ਚਾਹ ਚੂਹ ਨਹੀਂ ਸੀ ਬਣਾਉਣ ਗਈ ਹੋਈ, ਉਹ ਕੋਲ ਹੀ ਬੈਠੀ ਸੀ ਅਤੇ ਨਾਲ ਉਹ ਵੀ ਮਜ਼ਾਕ ਉਡਾ ਰਹੀ ਸੀ ਉਹਦੀ ਪਾਰਟੀ ਦਾ ਵੀ ਇੱਦਾਂ ਸੀ ਉੱਥੇ, ਇੱਦਾਂ ਹੈ ਨਹੀਂ ਸੀ, ਆਹ ਚੀਜ਼ ਇੱਦਾਂ ਹੋਣੀ ਚਾਹੀਦੀ ਸੀਗੀ, ਠੀਕ ਆ। ਉਹ ਸਾਰਾ ਕੁਛ ਬੈਠੀ ਕੋਲੇ ਬੋਲ ਰਹੀ ਸੀਗੀ ਅਤੇ ਹੁਣ ਜਿਵੇਂ ਮਰਜ਼ੀ ਉਹ ਆਪਦੀਆਂ ਝੂਠੀਆਂ ਸਫਾਈਆਂ ਦੇਈ ਜਾਵੇ ਵੀ ਮੈਂ ਚਾਹ ਬਣਾਉਣ ਗਈ ਸੀਗੀ।
ਗੱਲ ਦੱਸੋ, ਉਹਦੇ ਵਿੱਚ ਇਹ ਅ, ਪਿੰਕੀ ਨੇ ਜਮਾ ਕਲੀਅਰ ਕੀਤੀ ਹੈ ਇਹ ਚੀਜ਼, ਮੈਂ ਮੂੰਹ ਤੇ ਵੀ ਕਹਿਣ ਨੂੰ ਤਿਆਰ ਆ। ਤੇ ਵੀ ਕਿਹਾ ਗਿਆ ਗਾ ਵੀ ਇਹ ਕਹਿੰਦੀ ਮਤਲਬ ਕਿ ਅ, ਸਾਡੇ ਤੋਂ ਕਹਾਇਆ ਗਿਆ ਕੈਮਰਾ ਫੜ ਕੇ ਜਾਂ ਸਾਨੂੰ ਸਾਡੇ ਤੋਂ ਗੱਲ ਕਹਾਈ ਗਈ ਆ ਵੀ ਐ ਐ ਬੋਲੋ ਵੀ ਵਿਊ ਆਉਣਗੇ ਆਪਣੇ, ਠੀਕ ਹੈ ਜੀ।
ਹਾਏ ਨਹੀਂ ਨਹੀਂ, ਉਹ ਕਸਮ ਪਾ ਗਈ, ਕਮਲ ਨੇ ਕਸਮ ਪਾਈ ਇਸ ਗੱਲ ਦੀ।
ਹਾਂ, ਵਿਊ ਲੈਣ ਦੇ ਮਾਰੇ ਤੁਸੀਂ ਇੰਨਾ ਵਧੀਆ ਫੰਕਸ਼ਨ ਔਰ ਆਪਣਾ ਜਲੂਸ ਤੁਸੀਂ ਆਪੇ ਸਟੇਸ਼ਨਾਂ ਤੇ ਕਢਾਇਆ, ਤੁਹਾਨੂੰ ਕਿਸੇ ਨੇ ਕਿਹਾ?
ਕਿਰਨਾ ਪੂਰੀ ਕਮਲ ਦੀਆਂ ਗੱਲਾਂ ਦੇ ਵਿੱਚ ਆਈ ਹੋਈ ਆ, ਬੈਠੀ ਉਹਦੀਆਂ ਸੌਹਾਂ ਖਾਈ ਜਾਂਦੀ ਆ। ਕਹਿੰਦੀ ਉਹਨੇ ਇਹ ਗੱਲ ਦੀ ਕਸਮ ਖਾਧੀ ਆ ਵੀ ਮੈਂ ਉਸ ਟਾਈਮ ਨਹੀਂ ਸੀ ਉੱਥੇ, ਮੈਂ ਇਹ ਸਭ ਗੱਲਾਂ ਨਹੀਂ ਕਹੀਆਂ ਹੈਗੀਆਂ।
ਜਦ ਕਿ ਸਾਰਿਆਂ ਨੂੰ ਪਤਾ ਵੀ ਉਹ ਝੂਠ ਬੋਲ ਰਹੀ ਆ। ਤੇ ਮੈਂ ਤਾਂ ਇਸ ਗੱਲ ਤੋਂ ਹੈਰਾਨ ਆ ਵੀ ਕਿਰਨਾ ਨੂੰ ਤਾਂ ਕੋਈ ਗਲਤੀ ਓ ਨਹੀਂ ਲੱਗ ਰਹੀ ਹੈਗੀ ਕਮਲ ਦੇ ਵਿੱਚ। ਸਾਰੀ ਗਲਤੀ ਉਹਨੂੰ I think ਉਹ ਪਤਾ ਨਹੀਂ ਤਾਂ ਕੁੱਕੀ ਆਂਟੀ 'ਚ ਕੱਢ ਰਹੀ ਆ, ਤੇ ਮਤਲਬ ਕਿ ਉਹ ਕਮਲ ਨੂੰ ਪੂਰਾ ਸਹੀ ਕਹਿ ਰਹੀ ਆ ਵੀ ਕਮਲ ਸਹੀ ਹੈਗੀ, ਉਹਦੀ ਕੋਈ ਗਲਤੀ ਨਹੀਂ ਹੈਗੀ। ਵੀ ਸਾਰੇ ਕਮਲੇ ਥੋੜ੍ਹੀ ਆ ਜਾਂ ਕੁੱਕੀ ਆਂਟੀ ਕਮਲੀ ਥੋੜ੍ਹੀ ਆ ਵੀ ਬੋਲੀ ਜਾਂਦੀ ਉੱਦਣ ਦੀ ਇਹਨੂੰ। ਜੇ ਅਗਲੀ ਕੋਲੇ ਇੰਨੀਆਂ ਗੱਲਾਂ ਆਈਆਂ, ਅਗਲੀ ਤਾਂ ਹੀ ਭੜਕੀ ਹੋਈ ਆ।
ਸੀਆ ਨੂੰ ਆਦੀ ਪਾਰਟੀ ਤੇ ਤੂੰ ਤਾਂ ਜਾਣਦੀ ਵੀ ਨਹੀਂ ਸੀ ਅਸੀਂ ਲੈਣ ਕੀ ਆਈ।
ਮੈਂ ਬੁਲਾਇਆ ਨਹੀਂ ਸੀ, ਮੈਂ ਤਾਂ ਕਿਹਾ ਸੀ ਉਹਨੂੰ ਬੁਲਾਇਆ ਨਹੀਂ ਸੀ। ਰਾਤ ਮੇਰੇ ਲਾਈਵ ਦੇ ਵਿੱਚ comment ਕਰਦੀ ਸੀ, ਦੀਦੀ ਮੇਰੀ ਕੋਈ ਐ ਨਹੀਂ ਕੰਟਰੋਵਰਸੀ।
ਹਾਂ,
ਮੈਂ ਕਿਹਾ ਤੂੰ ਕੰਟਰੋਵਰਸੀ ਕਰ ਲੈ, ਤੂੰ ਕਰਕੇ ਦੇਖ ਲੈ ਕੰਟਰੋਵਰਸੀ।
ਤੁਸੀਂ ਨਹੀਂ ਮੇਰੀ
ਸੁਣ ਲਵੇ ਸੀਆ, ਜਿਹਦੀ ਪਾਰਟੀ ਸੀ ਅਗਲੀ ਉਹੀ ਕਹਿ ਰਹੀ ਹੈਗੀ ਵੀ ਮੈਂ ਸੀਆ ਨੂੰ ਬੁਲਾਇਆ ਨਹੀਂ ਸੀ, ਮੈਂ ਜਾਣਦੀ ਤੱਕ ਨਹੀਂ ਸੀ। ਇਹਨੇ ਮੇਰੀ ਵੀਡੀਓ ਦੇ ਵਿੱਚ comment ਕੀਤਾ, ਮੇਰੀ ਲਾਸਟ ਵੀਡੀਓ ਦੇ ਵਿੱਚ, ਕਹਿੰਦੀ ਮੈਂ ਕਹਿੰਦੀ ਕੋਈ ਬਿਨਾਂ ਬੁਲਾਏ ਕਿਸੇ ਦੀ ਪਾਰਟੀ ਦੇ ਵਿੱਚ ਨਹੀਂ ਜਾਂਦਾ ਹੁੰਦਾ ਹੈਗਾ, ਮੈਨੂੰ ਬੁਲਾਇਆ ਸੀ ਮੈਂ ਤਾਂ ਗਈ ਸੀ। ਸੋ ਹੁਣ ਆਹ ਦੇਖ ਲੈ ਤੂੰ, ਸੁਣ ਲੈ ਆਪਦੇ ਕੰਨਾਂ ਨਾਲ, ਅਗਲੀ ਆਪ ਹੀ ਤੈਨੂੰ ਕਹੀ ਜਾਂਦੀ ਹੈ ਜਿਹਦੀ ਪਾਰਟੀ ਸੀਗੀ ਵੀ ਮੈਂ ਤਾਂ ਜਾਣਦੀ ਤੱਕ ਨਹੀਂ ਸੀ, ਨਾਲ ਕਿਰਨਾ ਬੈਠੀ ਵੀ ਬੋਲੀ ਜਾਂਦੀ ਹੈਗੀ।
ਇਹਨਾਂ ਇਹਦੇ ਨਾਲ ਵੀ ਚੱਲ ਵੀ ਫਰੈਂਡ ਆ ਜਾਂ ਸਬਸਕ੍ਰਾਈਬ ਫਾਲੋਅਰ ਨੇ ਜਾਂ ਨਾ ਸੌਰੀ ਆਹ ਬਲੌਗਰ ਨੇ ਤਾਂ ਚੱਲ ਗਈਆਂ, ਨਹੀਂ ਤਾਂ ਮੇਰਾ ਤਾਂ ਮੈਂ ਤਾਂ ਗਵਾਂਢ ਦੇ ਵਿੱਚ ਵੀ ਬਹੁਤ ਮਤਲਬ ਘੱਟ ਨਿਕਲਦੀ।
ਪਹਿਲਾਂ ਬਈ ਆਪਣੀ ਗੱਲ ਤਾਂ ਸਿੱਧੀ ਆ, ਪਹਿਲਾਂ ਤਾਂ ਕਿਸੇ ਦੀ ਕਰੋ ਹੀ ਨਾ। ਜੇ ਜੇ ਤੁਸੀਂ ਯਾਰੀ ਦੋਸਤੀ ਉਨੀ ਕੁ ਰੱਖੋ ਨਾ।
ਉਹ ਨਹੀਂ ਕਰ ਹੁਣ ਤੁਸੀਂ ਪੋਲ ਪੱਟੀਆਂ ਖੋਲ। ਮੈਂ ਤੈਨੂੰ ਦੱਸਾਂ ਕਮਲ, ਇੱਕ ਮਿੰਟ ਖੜ ਜਾ, ਮੈਂ ਤੈਨੂੰ ਦੱਸਾਂ ਕਮਲ, ਲੈ ਸੀਆ ਜੇ ਮੈਂ ਕਿਸੇ ਨਾਲ ਵੀ ਹੁਣ ਮੈਂ ਗੱਲਬਾਤ ਕਰਨ ਲੱਗ ਜਾ, ਹੁਣ ਸਾਰੀਆਂ ਪੋਲ ਪੱਟੀਆਂ ਖੁੱਲਣਗੀਆਂ ਸਾਰਿਆਂ ਦੀਆਂ, ਪਰ ਮੈਂ ਕਿਸੇ ਨਾਲ ਰੱਖਣਾ ਹੀ ਨਹੀਂ, ਸਾਡਾ ਕੋਈ ਲੈਣ ਦੇਣ ਹੀ ਹੈ ਨਹੀਂ।
ਸਾਡੀ ਇੱਕ ਮਿੰਟ, ਸਾਨੂੰ ਦੋ ਸਾਲ ਹੋ ਗਏ। ਹਾਂ,
क्या बात है सर, क्या बात है सर।
ਹੋ ਕੁੱਕੀ ਆਂਟੀ, ਤਾਂ ਹੀ ਤਾਂ ਕਮਲ ਨੇ ਕਿਰਨਾ ਨੂੰ ਆਪਦੀ ਵਿਚੋਲਣ ਬਣਾ ਕੇ ਭੇਜਿਆ ਤੇਰੇ ਕੋਲੇ, ਵੀ ਉਹਨਾਂ ਦੀਆਂ ਕਿਤੇ ਹੋਰ ਪੋਲਾਂ ਨਾ ਤੂੰ ਖੋਲ ਦੇਵੀਂ ਜਿਹੜੀਆਂ ਨਹੀਂ ਆਉਣੀਆਂ ਚਾਹੀਦੀਆਂ ਲੋਕਾਂ ਸਾਹਮਣੇ। ਤਾਂ ਹੀ ਤਾਂ ਉਹਨੇ ਹੁਣ ਇਹਨੂੰ ਭੇਜਿਆ ਵਾ, ਨਹੀਂ ਉਹਨੂੰ ਕੀ ਲੋੜ ਸੀ, ਇੰਨਾ ਉਹਦੇ ਵਿੱਚ ਐਟੀਟਿਊਡ ਆ, ਉਹ ਤਾਂ ਕਿਸੇ ਤੋਂ ਓਏ ਨਹੀਂ ਕਹਾਉਂਦੀ ਹੈਗੀ। ਤਾਂ ਹੀ ਤਾਂ ਹੁਣ ਉਹ ਡਰੀ ਬੈਠੀ ਆ। ਓਬਵੀਅਸਲੀ ਤੇਰੇ ਕੋਲੇ ਗੱਲਾਂ ਹੋਣਗੀਆਂ ਹੀ, ਉਹਦੀਆਂ ਸੀਕਰੇਟ ਗੱਲਾਂ ਹੋਣਗੀਆਂ ਕੋਈ ਉਹਨਾਂ ਸਾਰੀਆਂ ਦੀਆਂ, ਤਾਂ ਹੀ ਹੁਣ ਡਰੀਆਂ ਬੈਠੀਆਂ ਨੇਗੀਆਂ ਵੀ ਸਾਡੀਆਂ ਗੱਲਾਂ ਕਰੀ ਜਾਂਦੀ ਆ, ਬਲੌਗ ਬਣਾ ਬਣਾ, ਸੌਰੀ ਵੀਡੀਓ ਬਣਾ ਬਣਾ ਕੇ ਪਾਈ ਜਾਂਦੀ ਆ।
ਤੇ ਫਿਰ ਤੁਸੀਂ ਗੱਲਾਂ ਸਾਰੀਆਂ ਨੇ ਕੀਤੀਆਂ ਹੋਈਆਂ ਨੇ। ਔਰ ਸੀਆ ਤੂੰ ਵੀ ਆਪਣਾ ਕੰਟਰੋਲ ਕਰਕੇ ਮੈਨੂੰ ਮੈਸੇਜ ਵਗੈਰਾ ਕਰ, ਜਾਂ ਮੈਂ ਤੈਨੂੰ ਦੱਸਦਾ ਹੈਗਾ।
ਸੀਆ ਬਾਜ ਜੋ ਬਈ, ਸਿੱਧੀ ਜਿਹੀ ਗੱਲ ਆ, ਆਪਾਂ ਸਿੱਧਾ ਕਹਿੰਦੇ ਆ।
ਹਾਂ, ਮੇਰੇ ਕੋਲੇ ਬਹੁਤ, ਮੈਂ ਤੁਹਾਨੂੰ ਦੱਸਾਂ, ਮੈਂ ਨਹੀਂ ਕਿਸੇ ਤੋਂ ਡਰਦੀ, ਨਾ ਮੈਨੂੰ ਕਿਸੇ ਦੀ ਲੋੜ ਆ। ਤੇ ਆਪਦੇ ਕਹਿੰਦੇ ਨਾ ਆਪਦੀ ਇੱਜ਼ਤ ਆਪਦੇ ਹੱਥ 'ਚ ਹੀ ਹੁੰਦੀ ਆ। ਔਰ ਸੀਆ ਤੈਨੂੰ ਵੀ ਪਤਾ ਹੈਗਾ ਇਹ ਚੀਜ਼ ਦਾ, ਤੈਨੂੰ ਵੀ ਪਤਾ ਹੈਗਾ, ਠੀਕ ਆ? ਵੀ ਗੱਲਾਂ ਆਈਆਂ ਤਾਂ ਬਹੁਤ ਆ ਮੇਰੇ ਕੋਲੇ। ਮੈਂ ਕਹਿੰਦੀ
ਹੁਣ ਇਹ ਗੱਲਾਂ ਤੁਸੀਂ ਰਲ ਮਿਲ ਕੇ ਕੀਤੀਆਂ, ਕੁੱਕੀ ਕੋਲੇ ਕਿਵੇਂ ਪਹੁੰਚੀਆਂ ਤੁਸੀਂ?
ਮੇਰੇ ਕੋਲੇ ਕਿਵੇਂ ਪਹੁੰਚ ਗਈਆਂ?
गजब बेइज्जती है।
ਇਹ ਤਾਂ ਹੁਣ ਰੱਬ ਹੀ ਜਾਣਦਾ ਵਾ ਵੀ ਇਹਨਾਂ ਸਾਰੀਆਂ ਦੀਆਂ ਗੱਲਾਂ ਕੁੱਕੀ ਆਂਟੀ ਕੋਲੇ ਕਿਵੇਂ ਪਹੁੰਚੀਆਂ। ਠੀਕ ਆ, ਇਹਨਾਂ 'ਚੋਂ ਕਿਸੇ ਇੱਕ ਨੇ ਤਾਂ ਇਹਦੇ ਕੋਲੇ ਗੱਲਾਂ ਪਹੁੰਚਾਈਆਂ ਹੀ ਆ, ਤਾਂ ਹੀ ਅਗਲੀ ਕਹਿੰਦੀ ਇੰਨੇ ਕੌਨਫੀਡੈਂਸ ਨਾਲ ਵੀ ਮੇਰੇ ਕੋਲੇ ਬਹੁਤ ਗੱਲਾਂ ਨੇ, ਮੈਂ ਚਾਹਾਂ ਤਾਂ ਪੋਲਾਂ ਖੋਲ ਸਕਦੀ ਹਾਂ ਸੀਆ ਦੀਆਂ ਤੇ ਕਮਲ ਦੀਆਂ। ਤੇ ਜਿੱਦਣ ਕਿਸੇ ਦਿਨ ਜ਼ਿਆਦਾ ਅੱਕੀ ਹੋਈ ਕੁੱਕੀ ਆਂਟੀ, ਪੋਲਾਂ ਇਹਨਾਂ ਦੀਆਂ ਖੁੱਲ੍ਹ ਵੀ ਜਾਣੀਆਂ ਨੇਗੀਆਂ।
Oh my god. Oh my god.
ਕਮਲ ਦਾ ਵੀ ਹੱਕ ਬਣਦਾ ਸੀ ਮੈਂ ਪੰਦਰਾਂ ਹਜ਼ਾਰ ਕਿਉਂ ਯਾਰ ਤੁਹਾਡੇ ਘਰੇ ਉਹੀ ਗੱਲਾਂ ਫੇਰ ਆਉਂਦੀਆਂ, ਮੈਂ ਨਹੀਂ ਕਹਿਣਾ ਚਾਹੁੰਦੀ ਇਹ ਚੀਜ਼ਾਂ, ਸਭ ਨੂੰ ਪਤਾ ਹੀ ਹੈ।
ਵੀ ਨਹੀਂ, ਕਮਲ ਨੇ ਕਿਹਾ ਵੀ
ਕਮਲ ਕਹਿੰਦੀ ਪੰਦਰਾਂ ਹਜ਼ਾਰ ਰੁਪਏ ਲਵਾਂਗੇ ਫੇਰ, ਜਿਹੜਾ ਪਿੰਕੀ ਦੱਸਿਆਗਾ।
ਵੀ ਬਲੌਗ ਜੋੜਨ ਦਾ।
ਹਾਂ ਹਾਂ, ਬਲੌਗ ਜੋੜਨਾ ਪੰਦਰਾਂ ਹਜ਼ਾਰ ਰੁਪਏ ਮਹੀਨਾ ਲਵਾਂਗੇ ਅਸੀਂ, ਵੀ ਤੇਰੇ ਬਲੌਗ ਜੋੜ ਦਾਂਗੇ।
ਅੱਛਾ ਅੱਛਾ, ਨਹੀਂ ਫਿਰ ਫਿਰ ਹਾਂ।
ਫਿਰ ਕਿੱਥੇ ਗਈ ਯਾਰੀ ਦੋਸਤੀ? ਮੈਂ ਹੁਣ ਸਾਹਮਣੇ ਵੀਹ ਵਾਰੀ ਆਪਣੇ ਤੌਰ ਤੇ ਬਣਵਾਇਆਗਾ, ਕੋਈ ਪੈਸੇ ਦੀ ਗੱਲ ਹੋਈ ਹੈ? ਨਹੀਂ ਹੋਈ। ਹੁਣ ਮੈਂ ਖੁਦ ਸਾਰਾ ਕੁਝ ਸਿੱਖ ਲਿਆ, ਮੈਂ ਸਾਰਾ ਕੁਝ ਆਪ ਕਰ।
ਸੋ ਜਿੱਥੇ ਯਾਰੀ ਦੋਸਤੀ ਉੱਥੇ ਪੈਸਾ ਮੈਟਰ ਨਹੀਂ ਰੱਖਦਾ।
ਕਿਰਨਾਂ ਨੂੰ ਵੈਸੇ ਸਿਫਾਰਸ਼ ਲੈ ਕੇ ਆਉਣ ਤੋਂ ਪਹਿਲਾਂ ਇਹਨਾਂ ਦੀ ਸਾਰੀ ਗੱਲਬਾਤ ਬਾਰੇ ਪਤਾ ਤਾਂ ਕਰ ਲੈਣਾ ਚਾਹੀਦਾ ਸੀ। ਇਹਨਾਂ ਦੀਆਂ ਵੀਡੀਓਜ਼ ਵਗੈਰਾ ਤਾਂ ਦੇਖ ਲੈਂਦੀ, ਪੁੱਛ ਤਾਂ ਲੈਂਦੀ ਵੀ ਕੀ ਗੱਲਾਂ ਬਾਤਾਂ ਹੋਈਆਂ ਨੇਗੀਆਂ। ਉਹ ਜਿਹੜੇ ਜਿਹੜੀ ਗੱਲ ਦੱਸ ਰਹੀ ਹੈ ਕੁੱਕੀ ਆਂਟੀ, ਉਹ ਹਰੇਕ ਗੱਲ ਕਹਿੰਦੀ ਹੈ ਮੈਨੂੰ ਨਹੀਂ ਪਤਾ, ਮੈਨੂੰ ਨਹੀਂ ਪਤਾ ਹੈਗਾ। ਵੀ ਫਿਰ ਪਤਾ ਕੀ ਹੈ? ਕਮਲ ਦੀ ਵੈਸੀ ਵਿਚੋਲਣ ਬਣਿਆ ਈ ਤੂੰ, ਤੈਨੂੰ ਪਤਾ ਹੀ ਨਹੀਂ ਹੈਗਾ ਵੀ ਕੌਣ ਸਹੀ ਹੈ ਕੌਣ। ਜੇ ਜੇ ਤੈਨੂੰ ਸਾਰੀ ਗੱਲ ਪਤਾ ਹੋਊ ਤਾਂ ਫੇਰ ਹੀ ਤੂੰ ਆਪਦਾ ਓਪੀਨੀਅਨ ਰੱਖ ਸਕਦੀ ਹੈ ਵੀ ਕਮਲ ਗਲਤ ਆ ਜਾਂ ਕੁੱਕੀ ਗਲਤ ਹੈਗੀ, ਜਾਂ ਤੈਨੂੰ ਗੱਲਾਂ ਦਾ ਹੀ ਨਹੀਂ ਪਤਾ ਹੈਗਾ। ਇਸ ਗੱਲ ਦਾ ਤਾਂ ਸਾਰਿਆਂ ਨੂੰ ਪਤਾ ਵਾ ਵੀ ਕਮਲ ਤੇ ਪਿੰਕੀ ਦੇ ਵਿੱਚ ਕੀ ਗੱਲ ਹੋਈ ਹੈ, ਕਿਉਂਕਿ ਕਾਫੀ ਟਾਈਮ ਪਹਿਲਾਂ ਉਹਨੇ ਇਹ ਗੱਲ ਕਨਫਰਮ ਕਰਤੀ ਸੀਗੀ ਵੀ ਉਹ ਪੰਦਰਾਂ ਹਜ਼ਾਰ ਰੁਪਇਆ ਲੈਂਦੀ ਸੀਗੀ। ਤੇ ਹੁਣ ਆਪਾਂ ਗੱਲ ਕਰਦੇ ਹਾਂ ਮੀਨੂ ਆਂਟੀ ਦੀ। ਮੀਨੂ ਆਂਟੀ ਦੇ ਵੀ ਕੰਮ ਦੇਖੋ ਤੁਸੀਂ। ਫਿਰ ਮੀਨੂ ਆਂਟੀ ਕਹਿੰਦੀ ਹੈ ਮੈਨੂੰ ਲੋਕ ਬੋਲਦੇ ਨੇ।
ਉਹ ਸਾਲਾ ਦੁਨੀਆ ਦਾ ਸਾਡਾ ਤਾਂ ਬਣਦਾ। ਕਈ ਦੇਖ ਮੈਨੂੰ ਖਿੜ ਜਾਂਦੇ ਨੇ ਤੇ ਦੇਖ ਬੱਚੇ ਮੈਨੂੰ ਲਾਟ ਕਿਸੇ ਦੀ। ਇੱਕ ਵਾਰੀ ਦੇਣੀ ਜਾਨ ਰੱਬ ਨੂੰ, ਤੈਨੂੰ ਹੈ ਨੀ ਘਬਰਾਹਟ ਕਿਸੇ ਦੀ।
ਕਿੰਨੀ ਹੱਦ ਹੋਈ ਪਈ ਹੈ ਨਾ ਇਹਦੇ ਵਾਲੀ। ਹਾਲ ਦੇਖੋ ਤੁਸੀਂ ਵਲੋਗਰਾਂ ਦੇ ਤੇ ਇਹਨਾਂ ਦੇ ਫੈਨ ਵੀ ਦੇਖਣ ਇਹਨਾਂ ਦੀਆਂ ਹੁਣ ਆਹ ਰੀਲਾਂ ਦੇਖਣ, ਜਿਹੜੇ ਕਹਿ ਦਿੰਦੇ ਆ ਤੁਸੀਂ ਊਈਂ ਵਿਚਾਰਿਆਂ ਨੂੰ ਬੋਲਦੇ ਰਹਿੰਦੇ ਹੋ, ਮੀਨੂ ਵਿਚਾਰੀ ਆਏ ਆ, ਤੁਸੀਂ ਊਈਂ ਬੋਲਦੇ ਰਹਿੰਦੇ ਹੋ। ਇੱਥੇ ਹੁਣ ਇਹਦੀ ਆਹ ਗੀਤ ਗੀਤ ਲਾ ਕੇ ਵੀਡੀਓ ਬਣਾਉਣੀ ਕੋਈ ਜ਼ਰੂਰੀ ਸੀ? ਮੁੰਡਾ ਤਾਂ ਸਾਹਮਣੇ ਹਸਪਤਾਲ ਤੇ ਬੈੱਡ ਤੇ ਬਿਮਾਰ ਪਿਆ ਵਾ, ਕਿੱਥੇ ਤਾਂ ਇਹਨੂੰ ਉਹਦੀ ਕੇਅਰ ਕਰਨੀ ਚਾਹੀਦੀ ਆ। ਕੈਮਰਾ ਵਗੈਰਾ ਇਹਦੇ ਚੇਤੇ ਨਹੀਂ ਰਹਿਣਾ ਚਾਹੀਦਾ ਹੈਗਾ ਵੀ ਮੇਰਾ ਫੋਨ ਕਿੱਥੇ ਪਿਆ ਵਾ। ਤੇ ਇਹ ਖੜੀ ਉੱਥੇ ਵਧੀਆ ਪ੍ਰੋਪਰ ਐਕਸ਼ਨ ਮਾਰ ਮਾਰ ਕੇ ਰੀਲ ਬਣਾ ਰਹੀ ਆ ਆਪਦੀ ਇੰਸਟਾਗ੍ਰਾਮ ਤੇ ਅਪਲੋਡ ਕਰਨ ਦੇ ਲਈ। ਪਤਾ ਨਹੀਂ ਇਹਨਾਂ ਦੇ ਦਿਮਾਗ ਕਿੱਦਾਂ ਦੇ ਨੇ। ਇਹ ਫਿਰ ਇਹ ਕਹਿੰਦੀ ਆ ਨਾ ਕਿ ਇੱਕ ਮਾਂ ਤੋਂ ਵੱਧ ਟੈਨਸ਼ਨ ਕਿਸੇ ਨੂੰ ਨਹੀਂ ਹੁੰਦੀ ਗੀ ਬੱਚੇ ਦੀ। ਸਹੀ ਗੱਲ ਆ, ਬੱਚੇ ਦੀ ਟੈਨਸ਼ਨ ਮਾਂ ਤੋਂ ਵੱਧ ਕੋਈ ਨਹੀਂ ਲੈ ਸਕਦਾ ਹੈਗਾ। ਪਰ ਪਰ ਟੈਨ ਪਰ ਇੱਦਾਂ ਦੀ ਸਿਚੁਏਸ਼ਨ ਦੇ ਵਿੱਚ ਮਾਂ ਨੂੰ ਇਹ ਚੇਤੇ ਹੀ ਨਹੀਂ ਹੁੰਦਾ ਹੈਗਾ ਵੀ ਮੇਰਾ ਫੋਨ ਕਿੱਥੇ ਪਿਆ ਵਾ। ਵੀਡੀਓ ਵੂਡੀਓ ਬਣਾਉਣੀਆਂ ਤਾਂ ਬਹੁਤ ਦੂਰ ਦੀ ਗੱਲ ਹੁੰਦੀ ਆ। ਤੇ ਇਹਨਾਂ ਦਾ ਜ਼ਿਆਦਾ ਧਿਆਨ ਇਹ ਚੀਜ਼ ਦੇ ਵਿੱਚ ਹੁੰਦਾ ਵਾ ਵੀ ਅਸੀਂ ਰੀਲ ਬਣਾ ਲਈਏ, ਅਸੀਂ ਵਲੋਗ ਬਣਾ ਲਈਏ, ਅਸੀਂ ਲਾਈਵ ਹੋ ਜਾਈਏ, ਉਹ ਵੀ ਹਸਪਤਾਲ ਦੇ ਵਿੱਚ। ਸੋ ਇਹਨਾਂ ਵਲੋਗਰਾਂ ਦਾ ਤਾਂ ਕੁਛ ਚੱਲਦਾ ਹੀ ਰਹਿਣਾ ਵਾ। ਅੱਜ ਦੀ ਵੀਡੀਓ ਕਰਦੇ ਹਾਂ ਇੱਥੇ ਹੀ ਖਤਮ। ਤੇ ਨੈਕਸਟ ਵੀਡੀਓ ਕਿਹੜੇ ਵਲੋਗਰ ਤੇ ਚਾਹੀਦੀ ਹੈਗੀ comment ਕਰਕੇ ਜ਼ਰੂਰ ਦੱਸਿਓ, ਤੇ ਅੱਜ ਦੀ ਵੀਡੀਓ ਕਿੱਦਾਂ ਦੀ ਲੱਗੀ ਇਹ ਵੀ comment ਦੇ ਵਿੱਚ ਜ਼ਰੂਰ ਦੱਸਿਓ। ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਵਿੱਚ, ਤਦ ਤੱਕ ਦੇ ਲਈ ਸਤਿ ਸ਼੍ਰੀ ਅਕਾਲ।